ਮੈਨੂੰ ਵੀ ਗੱਲ ਯਾਦ ਆਈ ਆ ਛੋਟੀ ਜਿਹੀ, ਐਕਸੀਡੈਂਟ ਹੋ ਗਿਆ ਕਿਸੇ ਬੰਦੇ ਦਾ।
ਅੱਛਾ ਜੀ।
ਤੇ ਰਾਹਗੀਰਾਂ ਨੇ ਚੱਕ ਕੇ ਉਹਨੂੰ ਹਸਪੀਟਲ ਦੇ ਵਿੱਚ ਅਹ, ਪਹੁੰਚਦਾ ਕੀਤਾ ਤੇ ਹਾਲਾਤ ਸੀਰੀਅਸ ਸੀਗੇ, ਤੇ ਜਦੋਂ ਡਾਕਟਰ ਨੇ ਉਹਨੇ ਦੋ ਤਿੰਨ ਦਿਨ ਆਕਸੀਜਨ ਤੇ ਰੱਖਿਆ ਉਹਨੂੰ।
ਅੱਛਾ ਜੀ।
ਆਕਸੀਜਨ ਤੇ ਜਦੋਂ ਰੱਖਿਆ ਡਾਕਟਰ ਨੇ, ਫਿਰ ਉਹ ਬੰਦਾ ਉੱਠਿਆ, ਉਹਨੂੰ ਹੋਸ਼ ਆਈ ਤੇ ਡਾਕਟਰ ਨੂੰ ਕਹਿੰਦਾ ਵੀ ਤੈਨੂੰ ਛੁੱਟੀ ਆ, ਵੀ ਤੇਰਾ ਪੰਜਾਹ ਹਜ਼ਾਰ ਰੁਪਇਆ ਬਿੱਲ ਬਣ ਗਿਆ।
ਬਿੱਲ ਬਣ ਗਿਆ ਆਕਸੀਜਨ।
ਆਕਸੀਜਨ ਦਾ। ਤੇ ਉਹ ਉਹਦੇ ਮਨ ਉਹਦਾ ਮਨ ਭਰਿਆ, ਰੋਣ ਲੱਗ ਗਿਆ। ਉਹ ਕਹਿੰਦਾ ਵੀ, ਡਾਕਟਰ ਕਹਿੰਦਾ ਵੀ ਤੂੰ ਰੋ ਨਾ ਯਾਰ, ਕਹਿੰਦਾ ਜੇ ਤੇਰੇ ਕੋਲ ਜਿੰਨੇ ਜਿੰਨੇ ਪੈਸੇ ਹੈਗੇ ਆ, ਤੂੰ ਉਨੇ ਹੀ ਦੇ ਦੇ।
ਹੂੰ।
ਉਹ ਤੇ ਉਹ ਰੋਣੋਂ ਨਹੀਂ ਹਟਿਆ। ਉਹ ਅਖੀਰ ਤੇ ਜਦੋਂ ਡਾਕਟਰ ਨੇ ਕਿਹਾ, ਉਹ ਕਹਿੰਦਾ ਜੇ ਤੇਰੇ ਕੋਲ ਨਹੀਂ ਵੀ ਪੈਸੇ ਹੈਗੇ ਯਾਰ, ਤੂੰ ਜਾ, ਕੋਈ ਨਾ ਰੋ ਨਾ।
ਹੂੰ।
ਉਹ ਕਹਿੰਦਾ ਡਾਕਟਰ ਮੈਂ ਇਹ ਰੋ ਇਹ ਪੈਸੇ ਨੂੰ ਨਹੀਂ ਮੈਂ ਰੋਂਦਾ, ਮੈਂ ਇਹ ਚੀਜ਼ ਨੂੰ ਰੋਣਾ ਵੀ ਤੁਸੀਂ ਮੈਨੂੰ ਚੌਵੀ ਘੰਟੇ ਦੇ ਵਿੱਚ ਮੈਨੂੰ ਆਕਸੀਜਨ ਤੇ ਰੱਖਿਆ, ਤੁਸੀਂ ਮੇਰਾ ਬਿੱਲ ਪੰਜਾਹ ਹਜ਼ਾਰ ਬਣਾਤਾ, ਵੀ ਅਸੀਂ ਉਹ ਕੁਦਰਤ ਦਾ ਸ਼ੁਕਰਾਨਾ ਹੀ ਨਹੀਂ ਕੀਤਾ ਜਿਨ੍ਹਾਂ ਨੇ ਸਾਨੂੰ ਮੁਫਤ, ਹਾਂ, ਮੁਫਤ ਦੇ ਵਿੱਚ ਸਾਨੂੰ ਆਕਸੀਜਨ ਦਿੱਤੀ ਹੋਈ ਆ, ਉਹ ਕਿਹਦੀ ਵਜ੍ਹਾ ਨਾਲ?
ਬਣਾਤਾ। ਹਾਂ। ਵੀ ਮੈਨੂੰ ਤੀਹ ਪੈਂਤੀ ਸਾਲ ਦੀ ਉਮਰ ਹੋ ਗਈ ਮੇਰੀ, ਹਨਾ। ਹਾਂ, ਵੀ ਉਹਦਾ ਬਿੱਲ ਉਹਦਾ ਉਹਦਾ ਬਿੱਲ ਜੇ ਮੈਂ ਦੇ ਕਿੱਥੇ ਦੇ ਦੂੰ?
ਹਾਂ, ਮਤਲਬ ਕਿ ਅਸੀਂ ਨਾ ਕੁਦਰਤ ਨੂੰ ਭੁੱਲ ਗਏ ਆ, ਪ੍ਰਮਾਤਮਾ ਨੂੰ ਭੁੱਲ ਗਏ ਆ।
ਹਾਂ। ਬਿਲਕੁਲ ਬਿਲਕੁਲ।
ਤੇ ਆਹ ਜਿਹੜੇ ਅਹ, ਦਰਖਤ ਜਿਹੜੇ ਸਾਨੂੰ ਆਕਸੀਜਨ ਪ੍ਰੋਵਾਈਡ ਕਰਵਾਉਂਦੇ ਨੇ, ਜਿਹੜੇ ਸਾਨੂੰ ਆਕਸੀਜਨ ਦਿੰਦੇ ਨੇ, ਅਸੀਂ ਉਹਨਾਂ ਨੂੰ ਵੀ ਕਤਲ ਕਰਨ ਲੱਗ ਗਏ।
ਹੂੰ। ਹਾਂ।